ਸੋ ਰਾਹੋਂ ਰੋਡ ਦਾ ਲੁਧਿਆਣੇ ਦਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਟਿੱਪਰ ਨੇ ਈ ਰਿਕਸ਼ਾ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਟਿੱਪਰ ਪਲਟ ਜਾਂਦਾ ਹੈ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਇਸ ਘਟਨਾ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਨਜ਼ਦੀਕੀ ਲੋਕਾਂ ਦੇ ਅਨੁਸਾਰ ਇਹ ਹਾਦਸਾ ਸੜਕ ਤੇ ਈ ਰਿਕਸ਼ਾ ਦੇ ਅਚਾਨਕ ਪਲਟ ਜਾਣ ਕਾਰਨ ਵਾਪਰਿਆ, ਜਿਸ ਕਾਰਨ ਟਿੱਪਰ ਪਲਟ ਗਿਆ ਤੇ ਕਾਫੀ ਨੁਕਸਾਨ ਹੋਇਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਜਾਂਚ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਏਗੀ। ਲੋਕਾਂ ਨੇ ਇਹ ਵੀ ਦੱਸਿਆ ਕਿ ਟਿੱਪਰ ਰਾਹੋਂ ਰੋਡ ਤੇ ਸ਼ਹਿਰ ਵੱਲ ਆ ਰਿਹਾ ਸੀ। ਇਸ ਦੌਰਾਨ ਅਚਾਨਕ ਈ ਰਿਕਸ਼ਾ ਟਿੱਪਰ ਦੇ ਸਾਹਮਣੇ ਆ ਗਿਆ। ਟਿੱਪਰ ਈ ਰਿਕਸ਼ਾ ਨੂੰ ਆਪਣੇ ਨਾਲ ਲੈ ਗਿਆ, ਜਿਸ ਤੋਂ ਬਾਅਦ ਟਿੱਪਰ ਮੌਕੇ ਤੇ ਪਲਟ ਗਿਆ, ਜਿਸ ਦੇ ਕਾਰਨ ਸੜਕ ਤੇ ਭਾਰੀ ਜਾਮ ਲੱਗ ਗਿਆ। ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਮ ਨੂੰ ਸਾਫ਼ ਕਰਵਾਇਆ। ਨਜ਼ਦੀਕੀ ਲੋਕਾਂ ਅਨੁਸਾਰ ਸਵੇਰ ਵੇਲੇ ਰਾਹੋਂ ਰੋਡ ਤੇ ਟਿੱਪਰਾਂ ਤੇ ਟਰੱਕਾਂ ਦੀ ਭਾਰੀ ਆਵਾਜਾਈ ਰਹਿੰਦੀ ਹੈ। ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਨੂੰ ਕਈ ਵਾਰ ਪੱਤਰ ਵੀ ਦਿੱਤੇ ਜਾ ਚੁੱਕੇ ਨੇ। ਮੰਗ ਵੀ ਕੀਤੀ ਗਈ ਹੈ ਕਿ ਉਕਤ ਟਿੱਪਰਾਂ ਦਾ ਸਵੇਰੇ ਪੰਜ ਵਜੇ ਤੋਂ ਦਾਖਲਾ ਬੰਦ ਕੀਤਾ ਜਾਵੇ ਤੇ ਰਾਤ ਦੇ ਦਸ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਭਾਰੀ ਵਾਹਨਾਂ ਨੂੰ ਸੜਕ ਦੇ ਉੱਤੇ ਦਾਖਲ ਹੋਣ ਦੀ ਇਜਾਜ਼ਤ ਨਾ ਦਿੱਤੀ ਜਾਵੇ, ਪਰ ਪ੍ਰਸ਼ਾਸਨ ਇਸ ਤੇ ਕੋਈ ਵੀ ਪਾਬੰਦੀ ਨਹੀਂ ਲਗਾ ਰਿਹਾ, ਜਿਸ ਕਾਰਨ ਉਕਤ ਇਲਾਕੇ ਦੇ ਵਿੱਚ ਨਿਤ ਹਾਦਸੇ ਵਾਪਰਦੇ ਨੇ।
ਰੋਜ਼ ਦਾ ਰੋਜ਼ ਦਾ ਕੰਮ ਹੈ ਇਹਨਾਂ ਦਾ ਇਹ। ਆਹ ਦੇਖ ਲਓ, ਗੱਡੀ ਦਾ ਟਾਇਰ ਪਾਟ ਗਿਆ ਇਹ।
ਸਰਦਾਰ ਸਾਹਿਬ, ਇੱਕ ਮੈਨੂੰ ਇੱਕ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ, ਤੁਸੀਂ ਐਡੇ ਐਡੇ ਸ਼ੀਸ਼ੇ ਲਵਾਏ ਆ, ਤੁਹਾਨੂੰ ਪਰਲੀ ਸਾਈਡ ਬਿਲਕੁਲ ਨਹੀਂ ਦਿਖਿਆ ਕਿ ਕੋਈ ਗੱਡੀ ਹੈ?
ਤੁਹਾਨੂੰ ਪਤਾ
ਮੇਰੀ ਗੱਲ ਸੁਣੋ ਵੀਰ ਮੇਰਾ, ਮੈਂ ਫੁੱਟਪਾਥ ਦੇ ਨਾਲ ਨਾਲ ਸਿੱਧਾ ਆਉਣ ਦਿਆਂ ਗੱਡੀ ਦੇ ਮਗਰ।
ਮਾਰੇ ਫੁੱਟਪਾਥ ਦੇ ਨਾਲ ਨਾਲ ਆ ਰਹੀ ਹੈ ਤੇ ਜੇ ਦੂਸਰੇ ਪਾਸੇ ਕੋਈ ਆ ਗਿਆ, ਇੱਕ ਮਿੰਟ
ਸ਼ੀਸ਼ੇ 'ਚ ਗੱਡੀ ਦਾ ਦੇਖ ਰਹੇ ਹੋ।
ਦੋ
ਵੱਡੇ ਭਾਈ, ਇੱਕ ਮਿੰਟ, ਜੇ ਪ- ਪਰਲੇ ਪਾਸੇ ਕੋਈ ਆ ਗਿਆ, ਮੈਂ ਤੁਹਾਡੀ ਗੱਲ ਤੋਂ ਤੁਹਾਡੀ ਗੱਲ ਤੋਂ ਬਿਲਕੁਲ ਸਹੀ ਹੈ ਤੁਸੀਂ ਕਿ
ਹਾਂਜੀ
ਸਰ, ਤੁਸੀਂ ਆ ਕਿੱਥੋਂ ਰਹੇ ਹੋ?
ਤੁਸੀਂ ਫੁੱਟਪਾਥ ਦੇ ਨਾਲ ਨਾਲ ਆ ਰਹੇ ਹੋ, ਠੀਕ ਹੈ, ਪਰ ਪਰਲੀ ਸਾਈਡ ਤੋਂ ਤੁਸੀਂ ਨਹੀਂ ਦੇਖੋਗੇ?
ਹਾਂਜੀ ਹਾਂਜੀ।
ਇੱਕ ਕਨੈਕਟਰ ਦੀ ਲੋੜ ਨਹੀਂ ਹੈ ਵੱਡੀ ਗੱਡੀ ਨੂੰ, ਇੱਕ
ਨਹੀਂ, ਸਾਈਡ ਤੇ ਦੇਖੋ।
ਹੱਥ ਨੀਚੇ ਕਰੋ।
ਵੱਡੀ ਗੱਡੀ ਨੂੰ ਕਨੈਕਟਰ ਦੀ ਲੋੜ ਨਹੀਂ ਹੈ। ਤੁਹਾਡਾ ਕਹਿਣ ਦਾ ਮਤਲਬ, ਮੈਂ ਤੁਹਾਡੇ ਕੋਲ ਇਹ ਸਵਾਲ ਦਾ ਸਵਾਲ ਪੁੱਛਣਾ ਚਾਹੁੰਦਾ,
ਕਨੈਕਟਰ ਹੈ ਨਹੀਂ ਤੁਹਾਡੇ ਨਾਲ?
ਹਾਂਜੀ,
ਕਨੈਕਟਰ ਹੈ ਨਹੀਂ ਤੁਹਾਡੇ ਨਾਲ?
ਨਹੀਂ ਹੈਗਾ ਕਨੈਕਟਰ, ਕਿਉਂ
ਕਨੈਕਟਰ
ਤੁਹਾਡੇ ਨਾਲ ਸੀਟ ਦੇ ਨਾਲ ਹੈ ਨਹੀਂ ਕਨੈਕਟਰ?
ਨਹੀਂ ਹੈ?
ਕਨੈਕਟਰ ਨਹੀਂ।
ਤੁਸੀਂ ਵੀ ਤੁਸੀਂ ਵੀ ਕਿਸੇ ਪਰਿਵਾਰ ਦੇ ਜੀ ਹੋ, ਹੈਗੇ ਹੋ ਨਹੀਂ ਹੈਗੇ?
ਕੀ ਵੱਡਾ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਇਹਦਾ ਜ਼ਿੰਮੇਵਾਰ ਕੌਣ ਹੈ?
ਤੁਹਾਡੇ ਵੀ ਬੱਚੇ ਹੋਣਗੇ ਘਰੇ, ਤੁਹਾਡੇ ਵੀ ਘਰ ਦੇ ਵੇਟ ਕਰਦੇ ਹੋਣਗੇ, ਕਿ ਬਾਕੀ ਲੋਕਾਂ ਦੇ ਘਰ ਦੇ ਵੇਟ ਨਹੀਂ ਕਰਦੇ ਹੋਣਗੇ ਘਰੇ?
ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਕੌਣ ਹੈ? ਤੁਹਾਡੇ ਨਾਲ ਕਨੈਕਟਰ ਹੈ ਨਹੀਂ, ਜੇ ਵੱਡਾ ਐਕਸੀਡੈਂਟ ਹੋ ਜਾਂਦਾ।
ਮਾਮਲਾ ਇਹ ਹੈ ਜੀ, ਜਿਹੜਾ ਕਿ ਅਸੀਂ ਬੜੀ ਵਾਰੀ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਜਾ ਜਾ ਕੇ ਮੰਗ ਪੱਤਰ ਦੇ ਕੇ ਆਏ ਆ ਕਿ ਜਿਹੜਾ ਈ ਰਿਕਸ਼ ਜਿਹੜਾ ਆਪਣਾ ਟਿੱਪਰਾਂ ਦਾ ਕੰਮ ਹੈ, ਸਵੇਰੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਦੇਖਿਆ ਜਾਵੇ। ਮੈਂ ਤੁਹਾਨੂੰ ਵੀਡੀਓ ਦਵਾਂਗਾ ਕਿ ਗੱਡੀਆਂ ਦੇ ਵਿੱਚ ਸਰੀਏ ਲੋਡ ਹੋ ਕੇ ਜਾਂਦੇ ਆ ਇੱਥੋਂ ਦੀ, ਸਰੀਏ ਕਾਫੀ ਦੂਰ ਤੱਕ ਬਾਹਰ ਹੁੰਦੇ ਨੇ, ਗੱਡੀ ਦੇ ਵਿੱਚੋਂ ਬਾਹਰ ਹੁੰਦੇ ਨੇ। ਅੱਜ ਦੇ ਟਾਈਮ ਦੇ ਵਿੱਚ ਉਹਨਾਂ ਪਰਿਵਾਰਾਂ ਦੀ ਜਾਨ ਬੜੀ ਕੀਮਤੀ ਹੈ ਜਿਹੜੇ ਪਰਿਵਾਰ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਕੰਮਾਂ ਕਾਰਾਂ ਤੇ ਜਾਂਦੇ ਨੇ ਤੇ ਹਾਦਸੇ ਦਾ ਸ਼ਿਕਾਰ ਰਾਹੋਂ ਰੋਡ ਤੇ ਹੀ ਹੋ ਜਾਂਦੇ ਨੇ। ਜਿਸ ਚੀਜ਼ ਨੂੰ ਦੇਖਦੇ ਹੋਏ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਜਿਹੜਾ ਕਿ ਕੱਟ ਖਲਾਇਆ, ਪਹਿਲਾਂ ਤਾਂ ਮੈਂ ਉਹਨਾਂ ਦਾ ਬਾਰ-ਬਾਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਇਸ ਕਰਕੇ ਕਰਦਾ ਕਿ ਉਹਨਾਂ ਕਰਕੇ ਬਾਰ-ਬਾਰ ਸਾਡੀ ਜਾਨ ਬਚਦੀ ਹੈ, ਠੀਕ ਹੈ। ਦੂਸਰੀ ਗੱਲ, ਅੱਜ ਟਿੱਪਰ ਨੇ ਪਰਿਵਾਰਾਂ ਦੀ ਜਾਨ ਬਚਾਈ ਹੈ ਕਿ ਪਹਿਲੀ ਵਾਰੀ ਹੋਇਆ ਹੈ ਕਿ ਜਮਰਾਜ ਤੋਂ ਕੋਈ ਬਚਿਆ, ਪਰ ਛੋਟੇ ਜਮਰਾਜ ਨੇ ਜਿਹੜਾ ਕਿ ਅੱਜ ਵੱਡਾ ਕਾਰਾ ਹੋਣ ਤੋਂ ਬਚਾ ਲਿਆ।
ਮਤਲਬ ਕਹਿਣ ਦਾ ਭਾਵ ਹੈ ਕਿ ਈ ਰਿਕਸ਼ੇ ਵਾਲਿਆਂ ਦੀ ਗਲਤੀ ਹੈ?
ਬਿਲਕੁਲ ਈ ਰਿਕਸ਼ੇ ਵਾਲੇ ਦੀ ਗਲਤੀ ਆ। ਤੁਹਾਨੂੰ ਵੀਡੀਓ ਦਵਾਂਗੇ, ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਆਪ ਲੱਗ ਜਾਏਗਾ ਕਿ ਇੱਕ ਸਵਾਰੀ ਪਿੱਛੇ ਇੱਕ ਸਵਾਰੀ ਪਿੱਛੇ ਕਈਆਂ ਦੀ ਜਾਨ ਲੈਣੀ ਇਹ ਕਿੱਥੇ ਮਾਇਨੇ ਰੱਖਦੀ ਹੈ। ਮੈਨੂੰ ਦੱਸੋ ਇਸ ਗੱਲ ਨੂੰ ਕਿ ਅੱਜ ਦੇ ਟਾਈਮ ਦੇ ਵਿੱਚ ਬੰਦਾ ਆਪਣਾ ਪਰਿਵਾਰ ਦੇ ਪੈਸੇ ਵਾਸਤੇ ਕੰਮ ਕਰਨ ਵਾਸਤੇ ਕੰਮਾਂ ਕਾਰਾਂ ਤੇ ਜਾਂਦਾ ਹੈ, ਕੀ ਉਹ ਉਹਦੀ ਕੋਈ ਗਲਤੀ ਹੈ? ਉਹ ਦੇਖੋ, ਆਹ ਦੇਖ ਸਕਦੇ ਹੋ ਹੁਣ ਵੀ ਤੁਸੀਂ, ਤੁਹਾਡੇ ਸਾਹਮਣੇ ਆ। ਉਹ ਲਿਆ ਕੇ ਜਿਹੜਾ ਕਿ ਇੱਕ ਮੋਟਰਸਾਈਕਲ ਵਾਲਾ ਪਿੱਛੋਂ ਟਿੱਪਰ ਤੇ ਫਸਿਆ ਤੇ ਹੁਣ ਟਿੱਪਰ ਵਾਲਾ ਉਹਨੂੰ ਲੈ ਕੇ ਚੱਲਿਆ ਸੀ ਨਾਲ। ਅਸੀਂ ਤਾਈਓ ਤਾਂ ਕਹਿੰਦੇ ਆ ਜਮਰਾਜ, ਅਸੀਂ ਤਾਈਓ ਕਹਿੰਦੇ। ਉਹ ਦੇਖ ਲਓ, ਹੁਣ ਪਿੱਛੇ ਦਿਖਾਉਣਾ, ਇਹਨੂੰ ਤਰਪਾਲ ਲੱਗੀ ਹੈ, ਤੁਸੀਂ ਪਿੱਛੇ ਮਾਰ ਸਕਦੇ ਹੋ, ਪਿੱਛੇ ਮਾਰੋ।
ਟਿੱਪਰ ਹੈ ਜਿਹੜੇ, ਚਾਹੇ ਟਿੱਪਰ ਹੈਗੇ, ਚਾਹੇ ਵੱਡੀਆਂ ਗੱਡੀਆਂ, ਚਾਹੇ ਛੋਟੀਆਂ ਗੱਡੀਆਂ, ਉਹਨਾਂ ਨੂੰ ਨਾ ਕੰਟਰੋਲ 'ਚ ਰ- ਰੱਖ ਕੇ ਗੱਡੀ ਚਲਾਉਣੀ ਚਾਹੀਦੀ ਹੈ। ਹਰੇਕ ਬੰਦਾ ਫਾਸਟ ਆਉਂਦਾ, ਫਾਸਟ ਚਲਾਉਂਦਾ। ਜੇ ਸਲੋਲੀ ਸਲੋਲੀ ਹੌਲੀ ਹੌਲੀ ਆਉਣ ਤਾਂ ਕੁਝ ਨਹੀਂ ਹੋ ਸਕਦਾ।